ਸਾਰੇ ਲੋਕ ਕਹਿਣਗੇ ਦਾਨ ਕਰੋ, ਪੁੰਨ ਕਰੋ, ਦਾਨ ਕਰੋ, ਪੁੰਨ ਕਰੋ, ਦਾਨ ਕਰਿਆ ਵਾਧਾ ਫੁੱਲਦਾ। ਕਿਵੇਂ ਵਾਧਾ ਫੁੱਲਦਾ? ਤੁਹਾਨੂੰ ਮੈਂ ਇੱਕ ਕਹਾਣੀ ਦੇ ਜ਼ਰੀਏ ਦੱਸਦਾ ਕਿ ਦਾਨ ਕੀਤਾ ਹੋਇਆ ਵਾਧਾ ਸਾਨੂੰ ਦੁੱਗਣਾ ਹੋ ਕੇ ਤਿੱਗਣਾ ਹੋ ਕੇ ਕਿਵੇਂ ਮਿਲਦਾ। ਕਹਿੰਦੇ ਇੱਕ ਵਾਰ ਇੱਕ ਮਜ਼ਦੂਰ ਮਜ਼ਦੂਰੀ ਕਰਨ ਦੇ ਲਈ ਸ਼ਹਿਰ ਦੇ ਵਿੱਚ ਵਗ ਗਿਆ, ਆਪਦੀ ਮਾਂ ਨੂੰ ਆਪਣੇ ਘਰੇ ਛੱਡ ਗਿਆ ਤੇ ਮਜ਼ਦੂਰੀ ਕਰਕੇ ਆਪਦਾ ਵੀ ਪੇਟ ਪਾਲਦਾ ਤੇ ਆਪਦੀ ਮਾਂ ਦਾ ਵੀ ਪੇਟ ਪਾਲਦਾ, ਆਪਦੀ ਮਾਂ ਨੂੰ ਵੀ ਪਾਲਦਾ। ਹੁਣ ਮਜ਼ਦੂਰੀ ਕਰਕੇ ਇੱਕ ਮਹੀਨੇ ਬਾਅਦ ਜਦੋਂ ਉਹਨੂੰ ਤਨਖਾਹ ਮਿਲਦੀ, ਕੁਛ ਪੈਸੇ ਤਾਂ ਆਪਣੇ ਕੋਲੇ ਰੱਖ ਲੈਂਦਾ ਸੀ ਖਾਣ ਪੀਣ ਜੋਗੇ ਤੇ ਬਾਕੀ ਪੈਸੇ ਸਾਰੇ ਆਪਦੀ ਮਾਂ ਕੋਲ ਭੇਜ ਦਿੰਦਾ ਸੀ। ਹੁਣ ਉਹਦੀ ਮਾਂ ਸੀ ਜਿਹੜੀ, ਉਹ ਵੀ ਆਪਣੇ ਖਾਣ ਪੀਣ ਜੋਗੇ, ਦਵਾਈਆਂ ਬੂਟੀਆਂ ਜੋਗੇ ਪੈਸੇ ਰੱਖ ਕੇ ਜਿਹੜੇ ਕੋਈ ਥੋੜ੍ਹੇ ਬਹੁਤ ਪੈਸੇ ਬਚਦੇ ਉਹ ਦਾਨ ਕਰ ਦਿੰਦੀ ਭਗਵਾਨ ਦੇ ਚਰਨਾਂ ਦੇ ਵਿੱਚ, ਕਿਸੇ ਗੁਰਦੁਆਰੇ ਦੇ ਵਿੱਚ, ਕਿਸੇ ਮੰਦਿਰ ਦੇ ਵਿੱਚ ਦਾਨ ਕਰ ਦਿੰਦੀ, ਕਿਸੇ ਲੋੜਵੰਦ ਨੂੰ ਉਹਦੀ ਸਹਾਇਤਾ ਕਰ ਦਿੰਦੀ। ਇੰਨੀ ਭਲਾ ਮਾਨਸ, ਇੰਨੀ ਚੰਗੀ ਉਹਦੀ ਮਾਂ ਸੀ। ਹੁੰਦਾ ਕੀ ਬਈ, ਇਸੇ ਤਰ੍ਹਾਂ ਚੱਲਦਾ ਰਹਿੰਦਾ। ਦੋ ਢਾਈ ਸਾਲ ਬਾਅਦ ਉਹ ਬੰਦਾ ਸੋਚਦਾ ਕਿ ਮੈਂ ਹੁਣ ਪਿੰਡ ਜਾਵਾਂ, ਮੈਨੂੰ ਦੋ ਢਾਈ ਸਾਲ ਹੋ ਗਏ ਆ ਇਹਨੂੰ, ਪਿੰਡ ਜਾ ਕੇ ਨਾਲੇ ਮਾਂ ਦਾ ਹਾਲ ਚਾਲ ਪੁੱਛਾਂ ਤੇ ਨਾਲੇ ਚਲੋ ਮਹੀਨਾ ਦੋ ਮਹੀਨੇ ਪਿੰਡ ਲਾ ਕੇ ਆਵਾਂ। ਜਦੋਂ ਪਹੁੰਚਿਆ ਘਰੇ ਆ ਕੇ ਮਾਂ ਦੇ ਪੈਰੀ ਹੱਥ ਲਾਏ, ਹਾਲ ਚਾਲ ਪੁੱਛਿਆ, ਮਾਂ ਨਾਲ ਹੱਸਿਆ ਖੇਡਿਆ, ਟਾਈਮ ਸਪੈਂਡ ਕੀਤਾ ਤੇ ਕਹਿੰਦਾ, ਮਾਂ ਤੈਨੂੰ ਕੋਈ ਮੇਰੀ ਗੈਰ ਹਾਜ਼ਰੀ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ? ਕਹਿੰਦੀ, ਪੁੱਤਰਾ ਮੈਨੂੰ ਦਿੱਕਤ ਪਰੇਸ਼ਾਨੀ ਕੀ ਹੋਊ, ਮੇਰੇ ਕੋਲੇ ਵਧੀਆ ਤੂੰ ਪੈਸੇ ਭੇਜ ਦਿੰਦਾ ਸੀ, ਦਵਾਈ ਬੂਟੀ ਮੈਂ ਲੈ ਆਉਂਦੀ ਸੀ, ਉਹਨਾਂ ਪੈਸਿਆਂ ਦੀ ਮੈਂ ਰੋਟੀ ਪਾਣੀ ਜਿਹੜੀ ਚੀਜ਼ ਦੀ ਮੈਨੂੰ ਲੋੜ ਹੁੰਦੀ ਮੈਂ ਉਹਨਾਂ ਪੈਸਿਆਂ ਦਾ ਆਪਦੀ ਜ਼ਰੂਰਤ ਅਨੁਸਾਰ ਚੀਜ਼ਾਂ ਲੈ ਲੈਂਦੀ ਸੀ। ਉਹ ਕਹਿੰਦਾ, ਮਾਂ ਹੁਣ ਤੇਰੇ ਕੋਲੇ ਬਚੇ ਕਿੰਨੇ ਕੁ ਪੈਸੇ ਇਕੱਠੇ ਹੋ ਗਏ ਆਪਣੇ ਕੋਲੇ? ਉਹ ਕਹਿੰਦੀ, ਪੁੱਤਰਾ ਪੈਸੇ ਕਿਹੜੇ ਇਕੱਠੇ ਹੋਣੇ ਆ, ਪੈਸੇ ਤਾਂ ਮੈਂ ਸਾਰੇ ਦਾਨ ਪੁੰਨ ਤੇ ਲਾਤੇ, ਭਗਵਾਨ ਦੇ ਚਰਨਾਂ 'ਚ ਦੇਤੇ। ਉਹ ਗੁੱਸੇ ਨਾਲ ਅੱਗ ਬਬੂਲਾ ਹੋ ਜਾਂਦਾ। ਉਹ ਕਹਿੰਦਾ, ਮਾਂ ਮੈਂ ਮਿਹਨਤ ਕਰਕੇ ਪੈਸੇ ਕਮਾਏ ਨੇ, ਤੂੰ ਭਗਵਾਨ ਦੇ ਚਰਨਾਂ 'ਚ ਚੜ੍ਹਾਤੇ। ਜੇ ਮੈਂ ਕਹਾਂ ਵੀ ਮੈਨੂੰ ਤਾਂ ਤੇਰੇ ਭਗਵਾਨ ਤੋਂ ਪੈਸੇ ਚਾਹੀਦੇ ਆ, ਤੇਰਾ ਭਗਵਾਨ ਤੇਰਾ ਰੱਬ ਆਪਾਂ ਨੂੰ ਪੈਸੇ ਦੇ ਦੂਗਾ? ਉਹ ਕਹਿੰਦੀ, ਹਾਂ ਪੁੱਤਰਾ ਕਿਉਂ ਨਹੀਂ ਦੇ ਦੂ ਪੈਸੇ, ਕਿੰਨਿਆਂ ਦੀ ਲੋੜ ਆ ਤੈਨੂੰ ਉਦੋਂ ਦੁੱਗਣੇ ਪੈਸੇ ਦੂ। ਉਹ ਕਹਿੰਦਾ, ਲਿਆ ਮੈਨੂੰ ਦੇ ਪੈਸੇ, ਕਿੱਥੇ ਆ, ਮਿਲਾ ਭਗਵਾਨ ਨਾਲ। ਉਹ ਕਹਿੰਦੀ, ਪੈਸੇ ਤਾਂ ਤੈਨੂੰ ਮਿਲ ਜਾਣਗੇ ਪਰ ਤੈਨੂੰ ਭਗਵਾਨ ਨੂੰ ਭਾਲਣਾ ਪਊ ਵੀ ਭਗਵਾਨ ਕਿੱਥੇ ਆ, ਪਰਮਾਤਮਾ। ਹੁਣ ਉਹ ਕਹਿੰਦਾ, ਕੋਈ ਨਾ ਮੈਂ ਹੁਣ ਪਰਮਾਤਮਾ ਨੂੰ ਭਾਲ ਕੇ ਹੀ ਛੱਡੂ। ਚੱਲ ਪਿਆ ਜੰਗਲਾਂ ਕੰਨੀ ਤੁਰ ਪਿਆ, ਤੁਰਿਆ ਜਾਂਦਾ, ਰਸਤੇ ਦੇ ਵਿੱਚ ਉਹਨੂੰ ਇੱਕ ਘੋੜਾ ਮਿਲ ਜਾਂਦਾ। ਘੋੜਾ ਆਖਣ ਲੱਗਿਆ, ਹਾਂ ਭਾਈ ਕਿੱਧਰ ਜਾਂਦਾ? ਉਹ ਕਹਿੰਦਾ, ਮੈਂ ਪੈਸੇ ਕਮਾ ਕੇ ਲਿਆਇਆ ਸੀ, ਮੇਰੀ ਮਾਂ ਨੇ ਪਰਮਾਤਮਾ ਨੂੰ ਰੱਬ ਨੂੰ ਪੈਸੇ ਦਿੱਤੇ, ਭਗਵਾ ਭਗਵਾਨ ਤੋਂ ਪੈਸੇ ਲੈਣ ਜਾਂਦਾ। ਉਹ ਕਹਿੰਦਾ, ਜੇ ਤੈਨੂੰ ਭਗਵਾਨ ਤੈਨੂੰ ਪਰਮਾਤਮਾ ਮਿਲਿਆ ਤਾਂ ਉਹਨੂੰ ਐਂ ਕਹੀਂ ਕਿ ਮੈਂ ਇੰਨਾ ਕਮਜ਼ੋਰਾ ਕਿਉਂ ਆ, ਮੇਰੇ ਸਰੀਰ 'ਚ ਜਾਨ ਹੈ ਨਹੀਂ ਜਮੀ, ਬਹੁਤ ਵੀਕਨੈਸ ਫੀਲ ਹੁੰਦੀ ਆ ਮੈਨੂੰ। ਉਹਦੇ ਕਹਿਣ ਦਾ ਮਤਲਬ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੇਰੇ ਨਾਲ ਵਾਅਦਾ ਕਰਦਾ, ਜੇ ਮੈਨੂੰ ਭਗਵਾਨ ਮਿਲੇ ਤਾਂ ਮੈਂ ਤੇਰਾ ਸਵਾਲ ਪਰਮਾਤਮਾ ਦੇ ਅੱਗੇ ਜ਼ਰੂਰ ਰੱਖੂੰ ਵੀ ਇਹ ਘੋੜਾ ਜਿਹੜਾ ਇੰਨਾ ਕਮਜ਼ੋਰਾ ਕਿਉਂ ਹੈ। ਤਾਂ ਅੱਗੇ ਤੁਰਿਆ ਜਾਂਦਾ ਤੁਰਿਆ ਜਾਂਦਾ, ਥੱਕ ਕੇ ਕਿਸੇ ਦਰਖਤ ਦੇ ਹੇਠਾਂ ਬਹਿ ਜਾਂਦਾ, ਸੌਂ ਜਾਂਦਾ। ਦਰਖਤ ਦੇ ਵਿੱਚੋਂ ਤਣਿਆਂ ਦੇ ਵਿੱਚੋਂ ਆਵਾਜ਼ ਆਉਂਦੀ ਆ, ਭਾਈ ਕਿੱਥੇ ਚੱਲਿਆ ਇੰਨਾ ਥੱਕਿਆ ਹਾਰਿਆ ਤੂੰ? ਤਾਂ ਉਹ ਤਣਿਆਂ ਨੂੰ ਦਰਖਤ ਨੂੰ ਜਵਾਬ ਦਿੰਦਾ, ਕਹਿੰਦਾ ਮੈਂ ਭਗਵਾਨ ਕੋਲੇ ਚੱਲਿਆ, ਉਹਨੂੰ ਮਿਲਣ ਚੱਲਿਆ, ਆਪਦੀ ਕਹਾਣੀ ਦੱਸਦਾ।
ਕਹਿੰਦਾ ਇਸ ਕਰਕੇ ਮੈਂ ਜਾ ਰਿਹਾ ਵੀ ਮੇਰੇ ਪੈਸੇ ਮੇਰੀ ਮਾਂ ਨੇ ਸਾਰੇ ਭਗਵਾਨ ਨੂੰ ਦੇਤੇ। ਉਹ ਕਹਿੰਦਾ ਠੀਕ ਹੈ, ਜੇ ਜਾਨਾ ਭਗਵਾਨ ਤੈਨੂੰ ਮਿਲੇ ਤਾਂ ਉਹਨੂੰ ਐਂ ਕਹੀਂ ਕਿ ਮੇਰੇ ਤਣੇ ਕਿਉਂ ਸੁੱਕਦੇ ਜਾ ਰਹੇ ਨੇ, ਭਗਵਾਨ ਨੂੰ ਸਵਾਲ ਪੁੱਛੀ, ਮੈਨੂੰ ਬਚਾ ਲਾ, ਮੇਰੇ ਤਣੇ ਕਿਉਂ ਸੁੱਕਦੇ ਜਾ ਰਹੇ ਨੇ। ਉਹ ਕਹਿੰਦਾ ਮੈਂ ਤੇਰੇ ਨਾਲ ਵਾਅਦਾ ਕਰਦਾ, ਜੇ ਮੈਨੂੰ ਭਗਵਾਨ ਮਿਲੇ, ਮੈਨੂੰ ਪ੍ਰਭੂ ਮਿਲੇ ਤਾਂ ਮੈਂ ਪੁੱਛੂੰ ਜ਼ਰੂਰ। ਜਦੋਂ ਅੱਗੇ ਜਾਂਦਾ, ਅੱਗੇ ਉਹਨੂੰ ਇੱਕ ਬੁੱਢਾ ਬਜ਼ੁਰਗ ਉਹ ਮਿਲਦਾ, ਸੰਤ ਰੂਪੀ, ਸਾਧਾਂ ਰੰਗੇ ਕੱਪੜੇ ਪਾਏ ਉਹਦੇ, ਭਗਵੇਂ ਕੱਪੜੇ ਪਾਏ ਨੇ। ਕਹਿੰਦਾ ਉਸ ਜਿਹੜਾ ਫਕੀਰ ਬਾਬਾ ਸੀ, ਕਹਿੰਦਾ ਭਾਈ ਕਿੱਥੇ ਚੱਲਿਆ, ਥੱਕਿਆ ਹਾਰਿਆ ਲੱਗਦਾ ਤੂੰ, ਭੁੱਖਣ ਭਾਣਾ ਕਿੱਥੇ ਤੁਰਿਆ ਜਾਂਦਾ? ਉਹ ਕਹਿੰਦਾ ਮੈਂ ਤਾਂ ਭਗਵਾਨ ਨੂੰ ਮਿਲਣ ਜਾਂਦਾ, ਮੇਰੀ ਮਾਂ ਨੇ ਪੈਸੇ ਸਾਰੇ ਭਗਵਾਨ ਨੂੰ ਦੇ ਤੇ, ਗਰੀਬਾਂ 'ਚ ਵੰਡ ਤੇ, ਜਿਹੜੇ ਭਗਵਾਨ ਨੂੰ ਪੈਸੇ ਦਿੱਤੇ ਨੇ, ਮੈਂ ਤਾਂ ਭਗਵਾਨ ਤੋਂ ਪੈਸੇ ਲੈਣ ਜਾਂਦਾ। ਉਹਨੂੰ ਪੁੱਛਦਾ ਵੀ ਪੈਸੇ ਕਿੱਥੇ ਨੇ? ਕਹਿੰਦਾ ਨਾਲੇ ਮੈਨੂੰ ਘੋੜੇ ਨੇ ਸਵਾਲ ਪੁੱਛਿਆ, ਨਾਲੇ ਦਰਖਤ ਨੇ ਸਵਾਲ ਪੁੱਛਿਆ, ਉਹਦਾ ਜਵਾਬ ਮੈਂ ਭਗਵਾਨ ਤੋਂ, ਪਰਮਾਤਮਾ ਤੋਂ ਲੈ ਕੇ ਆਊਂ। ਉਹ ਕਹਿੰਦਾ ਤੈਨੂੰ ਉੱਥੇ ਜਾਣ ਦੀ ਲੋੜ ਹੀ ਨਹੀਂ, ਇਹ ਤਾਂ ਜਵਾਬ ਤੈਨੂੰ ਮੈਂ ਹੀ ਦੇ ਦਿੰਦਾ। ਉਹ ਸੰਤ ਫਕੀਰ ਕਹਿੰਦੇ ਪਹੁੰਚੇ ਹੋਏ ਫਕੀਰ ਸੀ। ਉਹ ਆਖਣ ਲੱਗੇ ਘੋੜੇ ਨੂੰ ਤਾਂ ਤੂੰ ਇਹ ਕਹੀਂ ਕਿ ਤੂੰ ਜਿੰਨਾ ਟਾਈਮ ਤੇਰੇ ਤੇ ਕੋਈ ਇਨਸਾਨ ਸਵਾਰੀ ਨਹੀਂ ਕਰਨ ਲੱਗਦਾ, ਓਨਾ ਟਾਈਮ ਤੂੰ ਰਾਜੀ ਨਹੀਂ ਹੁੰਦਾ, ਓਨਾ ਟਾਈਮ ਤੂੰ ਤਕੜਾ ਡਾਢਾ ਨਹੀਂ ਹੁੰਦਾ। ਉਹ ਕਹਿੰਦਾ ਸੱਤ ਵਚਨ ਜੀ। ਕਹਿੰਦਾ ਦਰਖਤ, ਉਹ ਕਹਿੰਦਾ ਦਰਖਤ ਦੇ ਤਣੇ ਓਨਾ ਟਾਈਮ ਨਹੀਂ ਸੁੱਕਣੋਂ ਹਟਦੇ ਜਿੰਨਾ ਟਾਈਮ ਉਹਦੀਆਂ ਜੜ੍ਹਾਂ ਦੇ ਵਿੱਚੋਂ ਲ- ਦੱਬਿਆ ਹੋਇਆ ਖਜ਼ਾਨਾ ਨਹੀਂ ਕੋਈ ਕੱਢ ਲੈਂਦਾ। ਉਹ ਕਹਿੰਦਾ ਸੱਤ ਵਚਨ ਜੀ। ਉਹਦੇ ਸਵਾਲਾਂ ਦੇ ਜਵਾਬ ਲੈ ਕੇ ਵਾਪਸ ਚੱਲ ਪੈਂਦਾ ਉਹ। ਜਦੋਂ ਵਾਪਸ ਜਾਂਦਾ, ਉਹਨੂੰ ਰਸਤੇ 'ਚ ਉਹੀ ਘੋੜਾ ਮਿਲ ਜਾਂਦਾ। ਘੋੜਾ ਕਹਿੰਦਾ ਭਾਈ ਕੀ ਕਹਿੰਦਾ ਰੱਬ, ਕੀ ਕਹਿੰਦਾ ਤੇਰਾ ਪਰਮਾਤਮਾ ਵੀ ਮੈਂ ਲਿੱਸਾ ਇੰਨਾ ਰਾਜ- ਅ, ਰਾਜੀ ਕਿਵੇਂ ਹੋਊਂਗਾ, ਇੰਨਾ ਲਿੱਸਾ ਕਾਹਤੋਂ ਆ, ਕਮਜ਼ੋਰਾ ਕਿਉਂ ਆ? ਉਹ ਕਹਿੰਦਾ ਪਰਮਾਤਮਾ ਨੇ ਇਹ ਜਵਾਬ ਦਿੱਤਾ ਵੀ ਜਿੰਨਾ ਟਾਈਮ ਤੇਰੇ ਤੇ ਕੋਈ ਇਨਸਾਨ ਸਵਾਰੀ ਨਹੀਂ ਕਰਦਾ, ਓਨਾ ਟਾਈਮ ਤੂੰ ਤਕੜਾ ਨਹੀਂ ਹੁੰਦਾ। ਉਹ ਕਹਿੰਦਾ ਤੂੰ ਵੀ ਇਨਸਾਨ ਹੀ ਆ, ਤੂੰ ਮੇਰੇ ਤੇ ਸਵਾਰੀ ਕਰ ਲਾ, ਮੈਨੂੰ ਰੱਖ ਲਾ ਆਪਣੇ ਘਰੇ, ਤੂੰ ਸਵਾਰੀ ਕਰ ਲਿਆ ਕਰ ਮੇਰੇ ਤੇ, ਕੀ ਪਤਾ ਮੈਂ ਠੀਕ ਹੋ ਜਾਂ। ਉਹ ਕਹਿੰਦਾ ਠੀਕ ਆ। ਉਹਨੇ ਮਾਰੀ ਛਾਲ, ਘੋੜੇ ਤੇ ਬਹਿ ਗਿਆ, ਚੱਲ ਪਿਆ, ਤੁਰਿਆ ਜਾਂਦਾ ਉਸ ਦਰਖਤ ਕੋਲੇ ਪਹੁੰਚਿਆ। ਦਰਖਤ ਨੇ ਆਵਾਜ਼ ਮਾਰੀ, ਰੋਕਿਆ, ਕਹਿੰਦਾ ਭਾਈ ਤੇਰਾ ਭਗਵਾਨ ਕੀ ਕਹਿੰਦਾ, ਤੈਨੂੰ ਰੱਬ ਮਿਲਿਆ ਕਿ ਨਹੀਂ? ਉਹ ਕਹਿੰਦਾ ਰੱਬ ਤਾਂ ਮੈਨੂੰ ਮਿਲਿਆ ਨਹੀਂ, ਇੱਕ ਰੱਬ ਦਾ ਬੰਦਾ ਜ਼ਰੂਰ ਮਿਲਿਆ। ਉਹਨੇ ਮੈਨੂੰ ਇਹ ਗੱਲ ਕਹੀ ਆ ਕਿ ਤੂੰ ਓਨਾ ਟਾਈਮ ਤੇਰੇ ਤਣੇ ਸੁੱਕਣੋਂ ਨਹੀਂ ਹਟਦੇ ਜਿੰਨਾ ਟਾਈਮ ਤੇਰੇ ਅ, ਜੜ੍ਹਾਂ ਦੇ ਵਿੱਚ ਦੱਬਿਆ ਹੋਇਆ ਖਜ਼ਾਨਾ ਨਹੀਂ ਕੋਈ ਕੱਢ ਲੈਂਦਾ। ਉਹ ਕਹਿੰਦਾ ਹੋਰ ਕੌਣ ਕੱਢੂ, ਭਲਿਆ ਪੁਰਖਾ ਤੂੰ ਹੀ ਕੱਢ ਲਾ, ਭਲਿਆ ਮਾਨਸਾ ਤੂੰ ਹੀ ਕੱਢ ਲਾ। ਉਹ ਕਹਿੰਦਾ ਠੀਕ ਹੈ। ਉਹਨੇ ਜਦੋਂ ਜੜ੍ਹਾਂ ਨੂੰ ਪੱਟਣਾ ਚਾਹਿਆ, ਉਹਦੀਆਂ ਅ, ਅ, ਜੜ੍ਹ ਦੇ ਵਿੱਚ ਟੋਇਆ ਪੱਟਿਆ ਨਾ, ਉੱਥੇ ਸੋਨੇ ਚਾਂਦੀ ਦੇ ਸਿੱਕੇ ਮਿਲ ਗਏ ਉਹਨੂੰ। ਉਹਨੇ ਸਿੱਕੇ ਕੱਢ ਲਏ। ਸਿੱਕੇ ਕੱਢਣ ਤੋਂ ਬਾਅਦ ਇਕੱਠੇ ਕਰਕੇ ਸਿੱਕੇ ਸਾਰੇ ਆਪਣੇ ਘਰ ਨੂੰ ਚੱਲ ਪਿਆ। ਉੱਥੇ ਮਿੱਟੀ ਪਾ ਕੇ ਦਰਖਤ ਨੂੰ ਉਵੇਂ ਜਿੱਕੀ ਪਹਿਲਾਂ ਵਾਂਗੂ ਕਰਤਾ, ਤੁਰਿਆ ਜਾਂਦਾ ਮਾਂ ਕੋਲੇ ਪਹੁੰਚਿਆ। ਮਾਂ ਪੁੱਛਦੀ ਆ ਕਿ ਭਾਈ ਤੈਨੂੰ ਰੱਬ ਮਿਲਿਆ, ਪਰਮਾਤਮਾ ਮਿਲਿਆ? ਉਹ ਕਹਿੰਦਾ ਮਿਲਿਆ, ਰੱਬ ਨਹੀਂ ਮਿਲਿਆ, ਮੈਨੂੰ ਤਾਂ ਇੱਕ ਰੱਬ ਦਾ ਬੰਦਾ ਮਿਲਿਆ। ਜੇ ਰੱਬ ਮਿਲ ਜਾਂਦਾ ਪਤਾ ਨਹੀਂ ਮੈਨੂੰ ਕੀ ਕੁਛ ਦੇ ਦਿੰਦਾ। ਮੈਨੂੰ ਰੱਬ ਦੇ ਫਕੀਰ ਨੇ, ਰੱਬ ਦੇ ਬੰਦੇ ਨੇ ਇੰਨਾ ਕੁਛ ਦੇਤਾ, ਇੰਨਾ ਤਾਂ ਮੈਂ ਕਮਾਇਆ ਨਹੀਂ ਜਿੰਨਾ ਮੈਨੂੰ ਉਹਨੇ ਦੇਤਾ। ਕਮਾ ਕਮਾਈ ਤੋਂ ਬਿਨਾਂ ਵੀ ਮੈਨੂੰ ਤਿੱਗਣਾ ਚੌਗਣਾ ਵੱਧ ਦੇਤਾ। ਸੋ ਬਾਈ ਕਹਾਣੀ ਤੋਂ ਸਾਨੂੰ ਸਿੱਖਿਆ ਇਹ ਮਿਲਦੀ ਆ, ਕਹਾਣੀ ਸੁਣਾਉਣ ਦਾ ਮਕਸਦ ਇਹ ਹੈ ਕਿ ਦਾਨ ਜਿਹੜਾ ਅਸੀਂ ਕਰਦੇ ਹਾਂ, ਸਾਨੂੰ ਦੁੱਗਣਾ ਚੌਗਣਾ ਹੋ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੰਡਰਡ ਪਰਸੈਂਟ ਮਿਲਦਾ ਹੀ ਮਿਲਦਾ। ਇਹ ਗੱਲ ਨੂੰ ਕਿਤੇ ਅਜਮਾ ਕੇ ਦੇਖ ਲਿਓ, ਦਿੱਤਾ ਹੋਇਆ ਦਾਨ ਕਦੇ ਘਟਦਾ ਨਹੀਂ। ਜੇ ਸੌ ਰੁਪਈਆ ਦਾਨ ਕਰਦੇ ਹੋ ਤਾਂ ਹਜ਼ਾਰ ਰੁਪਈਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਮਿਲਦਾ ਹੀ ਮਿਲਦਾ। ਕਿਸੇ ਲੋੜਵੰਦ ਦੀ ਮਦਦ ਕਰਦੇ ਰਿਹਾ ਕਰੋ ਬਾਈ, ਤਾਂ ਕਿ ਸਾਡੀ ਜ਼ਿੰਦਗੀ ਸੌਖੀ ਹੋ ਜਾਏ, ਸਾਡੇ ਪਾਪ ਕੱਟੇ ਜਾਣ, ਪੁੰਨ ਕਰਦੇ ਰਹੀਏ।